ਦਾਦੀ ਜੀ, ਤੁਸੀਂ ਚਾਚੀ ਦੇ ਘਰੇ ਕਿੰਨਾ ਕੰਮ ਕਰਦੇ ਹੋ? ਸਾਡੇ ਕੋਲ ਜਦੋਂ ਵੀ ਆਉਂਦੇ ਹੋ, ਬਸ ਮੰਮੀ ਹੀ ਕੰਮ ਕਰਦੀ ਹੈ, ਤੁਸੀਂ ਤਾਂ ਬੈਠ ਕੇ ਬਸ ਚਾਹ ਹੀ ਪੀਂਦੇ ਰਹਿੰਦੇ ਹੋ। 8 ਸਾਲ ਦੀ ਸਿੰਮੀ ਦੇ ਮੂੰਹ ਤੋਂ ਆਹ ਗੱਲ ਸੁਣ ਬੇਬੇ ਬਚਨ ਕੌਰ ਸੁੰਨ ਜਿਹੀ ਹੋ ਗਈ। ਸਿੰਮੀ ਪੁੱਤ, ਇਹ ਗੱਲ ਤੈਨੂੰ ਕਿਸਨੇ ਕਹੀ ਆ? ਬੇਬੇ ਪਿਆਰ ਨਾਲ ਸਿੰਮੀ ਨੂੰ ਪੁੱਛਦੀ ਆ। ਇਹ ਤਾਂ ਮੰਮੀ ਕਹਿੰਦੀ ਰਹਿੰਦੀ ਹੈ ਕਿ ਬੇਬੇ ਤਾਂ ਬਸ ਚਾਚੀ ਦੇ ਘਰੇ ਕੰਮ ਤੇ ਹੀ ਲੱਗੀ ਰਹਿੰਦੀ ਹੈ। ਇਹ ਗੱਲ ਸਿੰਮੀ ਦੀ ਮੰਮੀ ਸੁਣ ਲੈਂਦੀ ਹੈ। ਉਹ ਗੁੱਸੇ ਵਿੱਚ ਸਿੰਮੀ ਨੂੰ ਬੋਲਦੀ ਹੈ, ਇਹ ਕੀ ਕਹਿ ਰਹੀ ਹੈ ਸਿੰਮੀ? ਮੈਂ ਐਵੇਂ ਕਦੋਂ ਬੋਲਦੀ ਹਾਂ? ਬੇਬੇ ਜੀ, ਮੈਂ ਅਜਿਹਾ ਕੁਝ ਨਹੀਂ ਕਿਹਾ, ਪਤਾ ਨਹੀਂ ਇਹ ਕਿਉਂ ਐਵੇਂ ਬੋਲ ਰਹੀ ਹੈ। ਘਬਰਾਹਟ ਤੇ ਸ਼ਰਮ ਦੇ ਨਾਲ ਸਿੰਮੀ ਨੂੰ ਗੁੱਸੇ ਨਾਲ ਦੇਖਦੀ ਹੋਈ ਮਨਜੀਤ ਸਿੰਮੀ ਨੂੰ ਉੱਥੋਂ ਜਾਣ ਲਈ ਕਹਿਣ ਲੱਗੀ, ਮੰਮੀ ਤੁਸੀਂ ਤਾਂ ਡੈਡੀ ਨੂੰ ਕਹਿੰਦੇ ਰਹਿੰਦੇ ਹੋ ਹਮੇਸ਼ਾ, ਹੁਣ ਝੂਠ ਕਿਉਂ ਬੋਲ ਰਹੇ ਹੋ? ਇਹ ਕਹਿ ਸਿੰਮੀ ਡਰਦੀ ਹੋਈ ਉੱਥੋਂ ਭੱਜ ਗਈ। ਬੇਬੇ ਬਚਨ ਕੌਰ ਮਨਜੀਤ ਵੱਲ ਦੇਖ ਰਹੀ ਸੀ ਅਤੇ ਬਿਨਾਂ ਗੁੱਸੇ ਹੋਏ ਬੋਲੀ, ਮਨਜੀਤ, ਜੇ ਤੂੰ ਇਹ ਗੱਲਾਂ ਕਹਿੰਦੀ ਵੀ ਹੈ ਤਾਂ ਕੋਈ ਗੱਲ ਨਹੀਂ, ਪਰ ਬੱਚਿਆਂ ਦੇ ਸਾਹਮਣੇ ਬੋਲਣ ਤੋਂ ਪਹਿਲਾਂ ਸੋਚ ਲਿਆ ਕਰ। ਜਿਹੜੀ ਇਹ ਤੇਰੀ ਆਦਤ ਹੈ, ਇਹ ਤੇਰੇ ਤੇ ਹੀ ਭਾਰੀ ਨਾ ਪੈ ਜਾਵੇ। ਜੀਤੇ ਨੂੰ ਪਤਾ ਹੀ ਹੈ ਉਸਦੇ ਛੋਟੇ ਭਰਾ ਦੀ ਪਤਨੀ ਨੌਕਰੀ ਕਰਦੀ ਆ। ਅਜਿਹੇ ਵਿੱਚ ਜੇ ਮੈਂ ਉਸਦੀ ਥੋੜ੍ਹੀ ਬਹੁਤ ਮਦਦ ਵੀ ਕਰ ਦਿੰਦੀ ਹਾਂ ਤਾਂ ਕੀ ਹੋ ਗਿਆ? ਮੈਨੂੰ ਤਾਂ ਵੈਸੇ ਵੀ ਬੈਠਣ ਦੀ ਆਦਤ ਨਹੀਂ ਹੈ। ਮੈਂ ਜਦ ਵੀ ਤੇਰੇ ਕੋਲ ਆਉਂਦੀ ਹਾਂ, ਤੂੰ ਆਪਣੀ ਰਸੋਈ ਵਿੱਚ ਜਾਣ ਹੀ ਨਹੀਂ ਦਿੰਦੀ, ਤਾਂ ਫੇਰ ਕੀ ਕਰਾਂ ਮੈਂ? ਤੂੰ ਸਬਜ਼ੀ ਹੀ ਦੇ ਦਿਆ ਕਰ, ਕੱਟ ਦਿਆ ਕਰੂੰ ਮੈਂ। ਪਰ ਤੂੰ ਤਾਂ ਇਹ ਦਿਖਾਉਣ ਦੇ ਚੱਕਰ 'ਚ ਰਹਿੰਦੀ ਹੈ ਕਿ ਤੂੰ ਕਿੰਨਾ ਕੰਮ ਕਰਦੀ ਹੈ ਤੇ ਮੈਂ ਬੈਠੀ ਰਹਿੰਦੀ ਹਾਂ। ਅੱਜ ਇਹ ਗੱਲ ਇੱਥੇ ਹੀ ਖਤਮ ਕਰ ਦੇਵੀਂ, ਆਪਣੇ ਪਤੀ ਅਤੇ ਮੇਰੇ ਮੁੰਡੇ ਤੱਕ ਪਹੁੰਚਾਉਣ ਦੀ ਲੋੜ ਨਹੀਂ। ਇਹ ਕਹਿ ਬੇਬੇ ਅੰਦਰ ਚਲੀ ਗਈ। ਮਨਜੀਤ ਨੂੰ ਬੁਰਾ ਤਾਂ ਬਹੁਤ ਲੱਗਿਆ, ਪਰ ਬੇਬੇ ਬਚਨ ਕੌਰ ਕੁਝ ਦਿਨਾਂ ਲਈ ਹੀ ਗਈ ਸੀ, ਤਾਂ ਉਹਨੇ ਵੀ ਗੱਲ ਨੂੰ ਉੱਥੇ ਹੀ ਖਤਮ ਕਰਨਾ ਸਹੀ ਸਮਝਿਆ। 10 ਦਿਨਾਂ ਬਾਅਦ ਬੇਬੇ ਬਚਨ ਕੌਰ ਆਪਣੇ ਛੋਟੇ ਮੁੰਡੇ ਦੇ ਘਰ ਆ ਗਈ, ਜਿੱਥੇ ਅਵਤਾਰ, ਉਸਦੀ ਪਤਨੀ ਅਤੇ 5 ਸਾਲ ਦਾ ਮੁੰਡਾ ਰਹਿੰਦੇ ਸੀ। ਡਿੰਪਲ ਛੋਟੀ ਨੂੰਹ ਦੇ ਨੌਕਰੀ ਤੇ ਜਾਣ ਤੋਂ ਬਾਅਦ ਜਿਹੜੇ ਵੀ ਘਰ ਦੇ ਕੰਮ ਬਚਦੇ ਤਾਂ ਬੇਬੇ ਕਰ ਦਿੰਦੀ। ਇੱਕ ਦਿਨ ਸਿੰਮੀ ਨੇ ਆਪਣੀ ਦਾਦੀ ਨੂੰ ਵੀਡੀਓ ਕਾਲ ਕੀਤੀ। ਉਸ ਵੇਲੇ ਬੇਬੇ ਰਸੋਈ ਵਿੱਚ ਕੋਈ ਕੰਮ ਕਰ ਰਹੇ ਸੀ। ਫੋਨ ਨੂੰ ਸਾਹਮਣੇ ਰੱਖ ਕੇ ਉਹ ਕੰਮ ਵੀ ਕਰੀ ਜਾਂਦੇ ਤੇ ਗੱਲ ਵੀ। ਉਦੋਂ ਹੀ ਸਿੰਮੀ ਨੇ ਕਿਹਾ, ਮੰਮੀ ਦੇਖੋ ਦਾਦੀ ਕੰਮ ਕਰ ਰਹੀ ਆ। ਇਹ ਸੁਣ ਬੇਬੇ ਬਚਨ ਕੌਰ ਨੂੰ ਬਹੁਤ ਗੁੱਸਾ ਆਇਆ, ਪਰ ਬੱਚੀ ਨੂੰ ਕੀ ਕਹੇ, ਇਹ ਸੋਚ ਕੇ ਸੋਫੇ ਤੇ ਜਾ ਕੇ ਬੈਠ ਗਏ ਅਤੇ ਗੱਲ ਕਰਨ ਲੱਗੇ। ਸਿੰਮੀ, ਮੰਮੀ ਨਾਲ ਗੱਲ ਕਰਵਾਈ ਪੁੱਤ, ਬੇਬੇ ਨੇ ਕਿਹਾ। ਮਨਜੀਤ ਨੇ ਸਤਿ ਸ਼੍ਰੀ ਅਕਾਲ ਕਿਹਾ ਤੇ ਪੁੱਛਿਆ, ਕਿਵੇਂ ਹੋ ਬੇਬੇ ਜੀ? ਇਹ ਸਿੰਮੀ ਵੀ ਬੇਬੇ ਜੀ ਐਵੇਂ ਹੀ ਬੋਲਦੀ ਰਹਿੰਦੀ ਹੈ। ਮਨਜੀਤ, ਉਹੀ ਬੋਲਦੀ ਹੈ ਜੋ ਉਸਦੀ ਮੰਮੀ ਉਸਨੂੰ ਪੁੱਛਦੀ ਹੈ। ਤੂੰ ਜਦੋਂ ਵੀ ਵੀਡੀਓ ਕਾਲ ਕਰਦੀ ਹੈ, ਮੈਂ ਸਭ ਸਮਝਦੀ ਹਾਂ ਕਿਉਂ ਕਰਦੀ ਹੈ। ਤੂੰ ਘਰੇ ਰਹਿ ਕੇ ਸਾਰਾ ਸਮਾਂ ਘਰ ਨੂੰ ਦਿੰਦੀ ਹੈ। ਡਿੰਪਲ ਤੋਂ ਜਿੰਨਾ ਹੁੰਦਾ ਹੈ ਉਹ ਕਰਕੇ ਉਹ ਕੰਮ ਤੇ ਚਲੀ ਜਾਂਦੀ ਹੈ। ਜੇ ਮੈਂ ਵਿਹਲੀ ਬੈਠੀ ਵੀ ਹਾਂ ਤਾਂ ਕੋਈ ਕੰਮ ਕਰ ਵੀ ਦਿੱਤਾ ਤਾਂ ਕੀ ਹੋ ਗਿਆ? ਤੂੰ ਤਾਂ ਵੱਡੀ ਹੈ, ਸਮਝਦਾਰ ਹੈ। ਇਹ ਸਭ ਸਿੰਮੀ ਨੂੰ ਸਿਖਾ ਕੇ ਕਿੰਨਾ ਸਹੀ ਕਰ ਰਹੀ ਹੈ, ਸੋਚੀ ਕਦੀ। ਸਿੰਮੀ ਬੱਚੀ ਹੈ, ਉਹ ਬਹੁਤ ਗੱਲਾਂ ਮੈਨੂੰ ਵੀ ਦੱਸ ਦਿੰਦੀ ਹੈ, ਪਰ ਮੈਂ ਕਦੇ ਤੇਰੇ ਕੋਲੋਂ ਸਵਾਲ ਨਹੀਂ ਕਰਦੀ। ਅੱਜ ਫਿਰ ਇੱਕ ਗੱਲ ਹੋਰ ਦੱਸ ਦੇਵਾਂ, ਕੱਲ੍ਹ ਵੱਡੇ ਮੁੰਡੇ ਜੀਤ ਦਾ ਫੋਨ ਆਇਆ ਸੀ। ਮੈਂ ਸਭ ਬੱਚਿਆਂ ਦੇ ਨਾਮ ਦਾ ਪਾਠ ਕਰਵਾਉਣ ਬਾਰੇ ਸੋਚ ਰਹੀ ਸੀ। ਉਹਨੇ ਕਿਹਾ ਹੈ ਕਿ ਕਰਵਾ ਲਵੋ।
ਤੈਨੂੰ ਯਾਦ ਹੋਊ, ਜਦੋਂ ਇਹ ਗੱਲ ਮੈਂ ਤੁਹਾਡੇ ਦੋਨਾਂ ਸਾਹਮਣੇ ਕਹੀ ਸੀ ਤਾਂ ਤੁਸੀਂ ਜਵਾਬ ਨਹੀਂ ਸੀ ਦਿੱਤਾ। ਦੂਸਰੇ ਦਿਨ ਤੂੰ ਇਹ ਕਿਹਾ ਸੀ ਕਿ ਇਹ ਮਨ੍ਹਾ ਕਰ ਰਹੇ ਨੇ, ਬੋਲ ਰਹੇ ਨੇ ਕਿਉਂ ਫਜ਼ੂਲ ਖਰਚਾ ਕਰਨਾ ਹੈ। ਮਤਲਬ ਸਾਫ਼ ਹੈ, ਮੇਰੇ ਮੁੰਡੇ ਨੇ ਮਨ੍ਹਾ ਨਹੀਂ ਸੀ ਕੀਤਾ, ਤੂੰ ਉਸਦਾ ਨਾਮ ਲੈ ਕੇ ਮਨ੍ਹਾ ਕਰ ਰਹੀ ਸੀ। ਹਲੇ ਵੀ ਸਮਾਂ ਹੈ, ਸੁਧਾਰ ਲਿਆ ਆਪਣੇ ਵਿੱਚ, ਸਿੰਮੀ ਨੂੰ ਵਿੱਚ ਨਾ ਲੈ ਕੇ ਆ। ਤੂੰ ਆਪਣੇ ਆਪ ਹੀ ਦੇਖ ਲੈ ਤੂੰ ਕੀ ਕਰ ਰਹੀ ਹੈ। ਬੇਬੇ ਬਚਨ ਕੌਰ ਰਸੋਈ ਵਿੱਚ ਗਏ ਅਤੇ ਗੈਸ ਉੱਤੇ ਦੁੱਧ ਉਬਲਣਾ ਰੱਖਿਆ ਹੋਇਆ ਸੀ। ਮੈਂ ਬਸ ਖੜ੍ਹੀ ਹੋ ਕੇ ਦੁੱਧ ਨੂੰ ਦੇਖ ਰਹੀ ਸੀ। ਮਨਜੀਤ, ਅੱਜ ਤੋਂ ਬਾਅਦ ਜੇ ਸਿੰਮੀ ਦੇ ਮੂੰਹ ਵਿੱਚੋਂ ਇਹ ਗੱਲ ਨਿਕਲੀ ਕਿ ਦਾਦੀ ਕੰਮ ਕਰ ਰਹੀ ਹੈ ਤਾਂ ਯਾਦ ਰੱਖੀਂ, ਤੂੰ ਉਸਨੂੰ ਚੁਗਲੀ ਕਰਨ ਵਾਲਿਆਂ ਵਿੱਚ ਸ਼ਾਮਲ ਕਰ ਦੇਵੇਂਗੀ। ਉਸਨੂੰ ਚੰਗੇ ਸੰਸਕਾਰ ਦੇ, ਕਿਉਂ ਅਜਿਹੀਆਂ ਗੱਲਾਂ ਸਿਖਾ ਰਹੀ ਹੈ? ਉਸਨੇ ਬੇਗਾਨੇ ਘਰ ਜਾਣਾ ਹੈ, ਵੱਡੀ ਹੋ ਕੇ ਬਚਪਨ ਦੀਆਂ ਪਾਈਆਂ ਆਦਤਾਂ ਛੁੱਟਦੀਆਂ ਨਹੀਂ ਹੁੰਦੀਆਂ। ਬੇਬੇ ਨੇ ਇਹ ਕਹਿ ਫੋਨ ਰੱਖ ਦਿੱਤਾ। ਮਨਜੀਤ ਨੂੰ ਹੁਣ ਪਛਤਾਵਾ ਹੋ ਰਿਹਾ ਸੀ ਕਿ ਸੱਚ ਵਿੱਚ ਸਿੰਮੀ ਹਾਲੇ ਛੋਟੀ ਹੈ ਤੇ ਅਸੀਂ ਜੋ ਵੀ ਗੱਲ ਕਰਾਂਗੇ ਤਾਂ ਉਹ ਬਿਨਾਂ ਸੋਚੇ ਸਮਝੇ ਕਿਤੇ ਵੀ ਕਹਿ ਦੇਵੂਗੀ। ਕੀ ਪਤਾ ਕੱਲ੍ਹ ਨੂੰ ਸਾਡੀ ਹੀ ਗੱਲ ਕਿਸੇ ਨੂੰ ਨਾ ਦੱਸਣ ਲੱਗ ਜਾਵੇ। ਉਸ ਦਿਨ ਤੋਂ ਬਾਅਦ ਮਨਜੀਤ ਨੇ ਹੌਲੀ-ਹੌਲੀ ਆਪਣੀ ਆਦਤ ਵਿੱਚ ਸੁਧਾਰ ਲਿਆਂਦਾ ਅਤੇ ਉਸ ਦਿਨ ਤੋਂ ਬਾਅਦ ਬੇਬੇ ਬਚਨ ਕੌਰ ਨੂੰ ਅਜਿਹੀ ਗੱਲ ਕਦੇ ਸੁਣਨ ਨੂੰ ਨਹੀਂ ਮਿਲੀ ਕਿ ਦਾਦੀ ਚਾਚੀ ਦੇ ਘਰੇ ਸਾਰਾ ਕੰਮ ਕਰਦੀ ਹੈ। ਦੋਸਤੋ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਰੀਆਂ ਕਹਾਣੀਆਂ ਨੂੰ ਇੰਨਾ ਪਿਆਰ ਦੇ ਰਹੇ ਹੋ। ਮਿਲਦੇ ਹਾਂ ਕਿਸੇ ਅਗਲੀ ਕਹਾਣੀ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ।